ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭਾਮ, ਜੋ ਸਾਡਾ ਦਿੱਲੀ ਦੀ ਧਰਤੀ 'ਤੇ ਮਜ਼ਦੂਰ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਕਿ ਅੱਜ ਸਤਵੰਜਾ ਛਪੰਜਾ ਛਪੰਜਾ ਸਤਵੰਜਾ ਦਿਨਾਂ ਦੇ ਵਿੱਚ ਐਂਟਰ ਕਰ ਚੁੱਕਾ ਦਿੱਲੀ ਆਇਆਂ ਨੂੰ, ਅਤੇ ਪੰਜਾਬ ਦੇ ਵਿੱਚ ਤਾਂ ਉਸ ਤੋਂ ਵੀ ਕਾਫੀ ਸਮਾਂ ਪਹਿਲਾਂ ਰੇਲ ਰੋਕੋ ਪਟੜੀਆਂ 'ਤੇ ਜਾਂ ਹੋਰ ਕਈ ਤਰ੍ਹਾਂ ਦੀਆਂ ਐਜੀਟੇਸ਼ਨਾਂ ਉੱਥੇ ਸਮੇਂ ਸਿਰ ਹੁੰਦੀਆਂ ਰਹੀਆਂ, ਅਤੇ ਛਪੰਜਾ ਸਤਵੰਜਾ ਦਿਨ ਦਿੱਲੀ ਆਇਆਂ ਨੂੰ ਹੋ ਗਏ। ਸਾਥੀਓ, ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਪਣੀਆਂ ਫਸਲਾਂ ਅਤੇ ਨਸਲਾਂ ਬਚਾਉਣ ਲਈ ਐਜੀਟੇਸ਼ਨ ਕਰਨ ਲਈ ਮਜਬੂਰ ਹਾਂ। ਬਹੁਤ ਹੀ ਦੁਖਦਾਈ ਇਸ ਵੇਲੇ ਦੁਖਦਾਈ ਸਮੇਂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਕਿਉਂਕਿ ਸਾਡੇ ਬਜ਼ੁਰਗ ਜਿਨ੍ਹਾਂ ਨੂੰ ਕੋਈ ਅੱਜ ਦੀ ਤਰੀਕ 'ਚ ਆਰਾਮ ਦੀ ਲੋੜ ਸੀ, ਉਹ ਸਾਡੀ ਖਾਤਰ, ਉਹ ਆਪਣੇ ਹੱਕ ਅਤੇ ਹਿੱਤਾਂ ਦੀ ਖਾਤਰ ਅੱਜ ਨੀਲੇ ਅਸਮਾਨ ਦੀ ਛੱਤ ਹੇਠ ਬੇਗਾਨੀ ਧਰਤੀ 'ਤੇ ਆਪਣਾ ਜ਼ਿੰਦਗੀ ਜੀਵਨ ਬਸਰ ਕਰਨ ਲਈ ਉੱਥੇ ਮਜਬੂਰ ਆ। ਸਾਥੀਓ, ਮੈਂ ਕੁਛ ਇੱਕ, ਤੁਸੀਂ ਸਾਰੇ ਸਿਆਣੇ ਹੋ, ਕੁਛ ਇੱਕ ਗੱਲਾਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ। ਸਾਥੀਓ, ਕੁਝ ਇੱਕ ਸਾਡੇ ਸਾਥੀ, ਕੁਝ ਜਿਹੜੇ ਸਾਡੇ ਉੱਥੇ ਸਾਡੇ ਲੀਡ ਕਰ ਰਹੇ ਆ ਕਿਸਾਨ ਜਥੇਬੰਦੀਆਂ ਦੇ ਆਗੂ, ਉਹਨਾਂ ਦੇ ਪ੍ਰੋਗਰਾਮ ਤੋਂ ਅਲੱਗ ਹੋ ਕੇ ਉਹਨਾਂ ਦੀਆਂ ਵਾਰ-ਵਾਰ ਅਪੀਲਾਂ ਦਲੀਲਾਂ ਨੂੰ ਨਾ ਮੰਨਦੇ ਹੋਏ ਕਈ ਤਰ੍ਹਾਂ ਦੇ ਆਪਣੇ ਆਪਣੇ ਉੱਥੇ ਡਫਲੀ 'ਤੇ ਆਪਣੇ ਆਪਣੇ ਰਾਗ ਗਾ ਰਹੇ ਹਨ। ਮੈਂ ਉਹਨਾਂ ਸਾਰੇ ਸਾਥੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਫਿਰ ਸਰਕਾਰ ਤਾਂ ਪਹਿਲਾਂ ਹੀ ਸਾਨੂੰ ਵੱਖਵਾਦੀ, ਅੱਤਵਾਦੀ, ਬਾਹਰੋਂ ਫੰਡਿੰਗ ਹੁੰਦੀ ਆ, ਬਾਹਰੋਂ ਬੰਦੇ ਇਹਨਾਂ ਦੀ ਸਪੋਰਟ ਕਰਦੇ ਆ, ਇਹੋ ਜਿਹੇ ਗੱਲਾਂ 'ਤੇ ਵਾਰ-ਵਾਰ ਇਲਜ਼ਾਮ ਲਾ ਰਹੇ ਆ। ਜੇ ਅਸੀਂ ਉੱਥੇ ਜਾ ਕੇ ਕੁਛ ਨਾਅਰੇਬਾਜ਼ੀ ਕਰਦੇ ਹਾਂ, ਕੁਛ ਅਸੀਂ ਇਹੋ ਜਿਹੇ ਕੋਈ ਗੱਲਾਂ ਬਾਤਾਂ ਕਰਦੇ ਹਾਂ ਜਿਹੜੀਆਂ ਰਾਹ ਤੋਂ ਭਟਕਣੇ ਵਾਲੀਆਂ ਹੋਵੇ, ਫਿਰ ਉਹ ਜਿਹੜੀ ਸਰਕਾਰ ਦੀਆਂ ਗੱਲਾਂ ਆ, ਏਜੰਸੀਆਂ ਦੀਆਂ ਗੱਲਾਂ ਆ, ਉਹਨਾਂ ਨੂੰ ਉਹ ਗੱਲ ਤਸਦੀਕ ਹੋ ਜਾਂਦੀ ਆ ਫਿਰ ਫਿਰ ਵਾਕਈ ਆਹ ਗੱਲ ਹੈਗੀ ਆ। ਇਸ ਕਰਕੇ ਅੱਜ ਸਮੇਂ ਦੀ ਸਾਡੀ ਜਿਹੜੀ ਮੁੱਖ ਲੋੜ ਆ, ਸਮੇਂ ਦੀ ਮੰਗ ਆ, ਉਹ ਅਸੀਂ ਸਿਰਫ ਆਪਣੀ ਗੱਲ 'ਤੇ ਫੋਕਸ ਰਹੀਏ।
ਅਸੀਂ ਸਿਰਫ ਆਪਣੇ ਜਿਹੜੇ ਸਾਡੇ ਤੇ ਤਿੰਨ ਕਾਲੇ ਕਾਨੂੰਨ ਆਰਡੀਨੈਂਸ ਡੈਥ ਵਾਰੰਟ ਸਾਡੇ ਜਾਰੀ ਕੀਤੇ ਆ, ਸਾਡੀਆਂ ਫਸਲਾਂ ਅਤੇ ਨਸਲਾਂ ਨੂੰ ਤਬਾਹ ਕਰਨ ਲਈ ਜਿਹੜੀ ਕੋਝੀ ਚਾਲ ਚੱਲੀ ਗਈ ਆ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਲਈ ਸਰਕਾਰ ਨੇ ਜੋ ਹੱਥ ਕੰਡੇ ਵਰਤੇ ਆ, ਅਸੀਂ ਸਿਰਫ ਉਸ ਕਾਨੂੰਨ ਕਾਲੇ ਕਾਨੂੰਨ ਵਾਪਸ ਲੈਣ ਤੱਕ ਹੀ ਆਪਣਾ ਫੋਕਸ ਰੱਖੀਏ। ਹੋਰ ਸੱਜੇ ਖੱਬੇ ਦੀਆਂ ਨਾਅਰੇਬਾਜ਼ੀਆਂ ਕਰਨੀਆਂ ਜਾਂ ਕੋਈ ਆਪ ਹੁਦਰੀਆਂ ਗੱਲਾਂ ਕਰਨੀਆਂ, ਇਹ ਤੋਂ ਸਾਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਕਿਉਂਕਿ ਸਾਥੀਓ, ਜਿਸ ਵੇਲੇ ਐਜੀਟੇਸ਼ਨਾਂ ਰਾਹੇ ਤੋਂ ਕੁਰਾਹੇ ਪੈ ਜਾਂਦੀਆਂ, ਫਿਰ ਉਹਨਾਂ ਦੇ ਰਿਜ਼ਲਟ ਜਿਹੜੇ ਆ ਉਹ ਸਾਰਥਕ ਨਹੀਂ ਨਿਕਲਦੇ, ਉਹ ਵਧੀਆ ਨਹੀਂ ਆਉਂਦੇ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨੀ ਆ, ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਨੇ, ਬਹੁਤ ਜੁਝਾਰੂ ਆਗੂ ਆ ਸਾਡੇ, ਉਹ ਬਹੁਤ ਵਧੀਆ ਲੀਡ ਕਰ ਰਹੇ ਆ। ਉਹ ਪ੍ਰੋਗਰਾਮ ਐਡਾ ਲੰਮਾ ਪ੍ਰੋਗਰਾਮ, ਸਰਕਾਰਾਂ ਦੇ ਨਾਲ ਮੱਥਾ ਲਾਉਣਾ ਇਹ ਖਾਲਾ ਜੀ ਦਾ ਵਾੜਾ ਨਹੀਂ। ਉਹਨਾਂ ਨੂੰ ਸਲੂਟ ਵਾ, ਉਹਨਾਂ ਦੀ ਸੋਚ ਨੂੰ ਸਲੂਟ ਵਾ, ਉਹਨਾਂ ਦੀ ਕੁਰਬਾਨੀ ਨੂੰ ਸਲੂਟ ਵਾ। ਇਸ ਕਰਕੇ ਸਾਰੇ ਮੈਂ ਬੇਨਤੀ ਕਰੂੰਗਾ ਸਾਰੇ ਵੀਰਾਂ ਅੱਗੇ ਫਿਰ ਹੁੱਲੜਬਾਜੀ ਅਤੇ ਨਾਅਰੇਬਾਜ਼ੀ ਤੋਂ ਆਪਾਂ ਥੋੜ੍ਹਾ ਜਿਹਾ ਗੁਰੇਜ਼ ਕਰੀਏ। ਜਿਹੜੀ ਆਪਾਂ ਛੱਬੀ ਤਰੀਕ ਦਾ ਉਹਨੇ ਸਾਨੂੰ ਪ੍ਰੋਗਰਾਮ ਦਿੱਤਾ, ਸਾਡੇ ਕਿਸਾਨ ਜਥੇਬੰਦੀਆਂ ਨੇ, ਸਾਡੇ ਆਗੂਆਂ ਨੇ ਸਾਨੂੰ ਪ੍ਰੋਗਰਾਮ ਦਿੱਤਾ, ਅਸੀਂ ਉਹ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਜਿਹੜੀ ਟਰੈਕਟਰ ਪਰੇਡ ਹੋਣੀ ਆ ਉੱਥੇ, ਜੋ ਵੀ ਉਹਨਾਂ ਦਾ ਸਾਡਾ ਉਹਨਾਂ ਦੇ ਦੱਸੇ ਮਾਰਗ 'ਤੇ ਜੋ ਵੀ ਅਸੀਂ ਚੱਲਣਾ, ਅਸੀਂ ਰਸਤੇ ਵਿੱਚ ਕੋਈ ਹੁੱਲੜਬਾਜ਼ੀ ਨਾ ਕਰੀਏ, ਕੁਛ ਇਹੋ ਜਿਹਾ ਨਾ ਕਰੀਏ ਜਿੰਨਾ ਅਸੀਂ ਕੋਈ ਆਪਣੇ ਜਿਹੜੇ ਸਾਡਾ ਮਿਸ਼ਨ ਆ, ਸਾਡਾ ਟਾਰਗੇਟ ਵਾ, ਉਹ ਤੋਂ ਅਸੀਂ ਨਿਸ਼ਾਨੇ ਤੋਂ ਅਸੀਂ ਭਟਕ ਜਾਈਏ। ਇਸ ਕਰਕੇ ਮੈਂ ਸਾਰੇ ਵੀਰਾਂ ਅੱਗੇ ਬੇਨਤੀ ਕਰੂੰਗਾ ਫਿਰ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਪੁੱਜਣ ਦੀ, ਦਿੱਲੀ ਪਹਿਲਾਂ ਪੁੱਜਣ ਦੀ, ਕਿਉਂਕਿ ਸਰਕਾਰਾਂ ਦੇ ਕਈ ਏਜੰਸੀਆਂ ਦੇ ਕਈ ਇਹਨਾਂ ਦੇ ਹੱਥ ਲੰਬੇ ਹੁੰਦੇ ਆ। ਇਹਨੀ ਤੇਲ ਵੀ ਬੰਦ ਕਰਨ ਦੀ ਕੋਸ਼ਿਸ਼ ਕਰਨੀ ਆ, ਇਹਨੀ ਰਸਤੇ ਪੁੱਟਣ ਦੀ ਵੀ ਕਰਨੀ ਆ, ਜਿਸ ਤਰ੍ਹਾਂ ਪਹਿਲਾਂ ਵੀ ਕੀਤੀ ਆ। ਇਹਨੀ ਹੋਰ ਵੀ ਕਈ ਤਰ੍ਹਾਂ ਦੀਆਂ, ਜਿੱਦਾਂ ਆਗੂਆਂ ਦੀ ਜਾਂ ਇਹਨੇ ਗ੍ਰਿਫਤਾਰੀਆਂ ਵੀ ਕਰਨੀਆਂ, ਹੋਰ ਵੀ ਕਈ ਤਰ੍ਹਾਂ ਦੇ ਹੱਥ ਕੰਡੇ ਨਹੀਂ ਅਪਣਾਉਣੇ ਆ। ਇਸ ਕਰਕੇ ਪ੍ਰੋਗਰਾਮ ਸਹੀ ਸਮੇਂ 'ਤੇ ਸਹੀ ਤਰੀਕੇ ਨਾਲ ਮਿੱਥੇ ਪ੍ਰੋਗਰਾਮ, ਜਿਸ ਤਰ੍ਹਾਂ ਸਾਡੇ ਆਗੂਆਂ ਨੇ ਉਹਨੂੰ ਉਹਦੀ ਰੂਪ ਰੇਖਾ ਬਣਾਈ ਆ, ਉਸ ਤਰ੍ਹਾਂ ਹੋਵੇ। ਉਹਨੂੰ ਸਿਰੇ ਚਾੜ੍ਹਨ ਲਈ ਸਾਨੂੰ ਸਮੇਂ ਸਿਰ ਉੱਥੇ ਪੁੱਜ ਕੇ ਸਮੇਂ ਸਿਰ ਪੁੱਜ ਕੇ ਐਜੀਟੇਸ਼ਨ ਦਾ ਹਿੱਸਾ ਬਣਨਾ ਚਾਹੀਦਾ। ਇੱਕ ਮੈਂ ਜ਼ਰੂਰ ਕਰੂੰਗਾ, ਜਿਹੜੇ ਸਾਡੇ ਟਰੈਕਟਰ 'ਤੇ ਸਾਡੇ ਸਾਥੀਆਂ ਨੇ ਜਾਣਾ, ਉਹ ਜ਼ਰੂਰ ਆਪਣੇ ਘਰ ਭਰਤੀ ਪਿੰਡਾਂ 'ਚੋਂ ਲਾਮ ਲਸ਼ਕਰ ਲੈ ਕੇ ਉੱਥੇ ਪੁੱਜਣ ਦੀ ਕੋਸ਼ਿਸ਼ ਕਰੋ। ਔਰ ਇੱਕ ਸਲੋਗਨ ਜਿਹੜਾ ਆ, ਸਾਰੇ ਜਣੇ ਇੱਕ ਆਪਣੀ ਸੰਬੰਧਿਤ ਜਿਹੜੀ ਸਾਡੀ ਗੱਲ ਵਾ, ਕਿਉਂਕਿ ਜਿਹਦਾ ਵਿਆਹ ਹੋਵੇ ਉਹਦੇ ਸੋਹਲੇ ਗਾਈਦੇ ਆ, ਉਹੀ ਗੱਲ ਜਿਹੜੀ ਗੱਲ ਹੈਗੀ ਆ ਉਹੀ ਗੱਲ ਕਰਦੇ ਚ ਅਸੀਂ ਚੰਗੇ ਲੱਗਦੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜੈ ਜਵਾਨ ਜੈ ਕਿਸਾਨ। ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ।
ਕਿਸਾਨ ਹਮਾਇਤੀ, ਕਿਸਾਨ ਹਿਤੈਸ਼ੀ ਜਿੰਦਾਬਾਦ, ਕਾਲੇ ਕਾਨੂੰਨ ਵਾਪਸ ਲਓ, ਫਸਲਾਂ ਅਤੇ ਨਸਲਾਂ ਦੇ ਰਾਖੇ ਕਿਸਾਨ ਯੂਨੀਅਨ ਜਿੰਦਾਬਾਦ। ਇਹ ਸਲੋਗਨ ਅਸੀਂ ਆਪਣੀਆਂ ਟਰੈਕਟਰਾਂ 'ਤੇ ਅਤੇ ਆਪਣੇ ਹੋਰ ਜਿਹੜੇ ਵਹੀਕਲਾਂ 'ਤੇ ਜਾਣਾ, ਉਹਨਾਂ 'ਤੇ ਸਾਡੇ ਇਹੀ ਸਲੋਗਨ ਹੋਣ ਤਾਂ ਸਾਥੀਓ ਚੰਗੀ ਗੱਲ ਵਾ। ਜਿਸ ਵੇਲੇ ਅਸੀਂ ਕੋਈ ਹੋਰ ਗੱਲਾਂ ਬਾਤਾਂ ਕਰਾਂਗੇ ਤਾਂ ਫਿਰ ਅਸੀਂ ਸਰਕਾਰਾਂ ਦੀਆਂ ਨਿਗਾਹ 'ਚ ਵੀ ਆਵਾਂਗੇ ਅਤੇ ਉਹਨਾਂ ਦੀਆਂ ਜਿਹੜੀਆਂ ਕਈਆਂ ਗੱਲਾਂ ਆ ਉਹ ਵੀ ਇੱਕ ਸੱਚ ਹੋ ਜਾਣਗੀਆਂ ਵੀ ਲਓ ਜੀ, ਜੋ ਅਸੀਂ ਕਹਿੰਦੇ ਸੀ ਇਹ ਲੋਕ ਅੱਤਵਾਦੀ ਆ, ਵੱਖਵਾਦੀ ਆ, ਫੰਡਿੰਗ ਹੁੰਦੀ ਆ ਜਾਂ ਇਹ ਕੀ ਕਰਦੇ ਆ, ਕਿਸਾਨੀ ਆੜ ਹੇਠ ਆਹ ਲੋਕ ਇਹਨਾਂ ਦੇ ਮਨਸੂਬੇ ਆ ਆ ਫਿਰ ਉਹ ਗੱਲ ਉਹਨਾਂ ਦੀ ਤਸਦੀਕ ਹੋ ਜਾਊਗੀ। ਇਸ ਕਰਕੇ ਮੈਂ ਸਾਰੇ ਆਪਣੇ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕਰੂੰਗਾ ਕਿ ਸਾਥੀਓ, ਵਧੀਆ ਤਰੀਕੇ ਨਾਲ ਮਿੱਥੇ ਪ੍ਰੋਗਰਾਮ, ਜਿਸ ਤਰ੍ਹਾਂ ਸਾਡੀ ਕਿਸਾਨ ਜਥੇਬੰਦੀਆਂ ਨੇ ਸਾਨੂੰ ਪ੍ਰੋਗਰਾਮ ਦਿੱਤਾ, ਰੂਪਰੇਖਾ ਦਿੱਤੀ ਆ, ਆਪਾਂ ਉਹਨਾਂ 'ਤੇ ਪਹਿਰਾ ਦਈਏ, ਹੋਰ ਸੱਜੇ ਖੱਬੇ ਦੀਆਂ ਗੱਲਾਂ ਤੋਂ ਬਿਲਕੁਲ ਆਪਾਂ ਗੁਰੇਜ਼ ਕਰੀਏ, ਕਿਉਂਕਿ ਸਾਥੀਓ ਸਰਕਾਰਾਂ ਅਤੇ ਏਜੰਸੀਆਂ ਦੀ ਬਹੁਤ ਤਰ੍ਹਾਂ ਦੀਆਂ ਇਹਨਾਂ ਨੇ ਕੋਸ਼ਿਸ਼ਾਂ ਹੁੰਦੀਆਂ ਵੀ ਅਸੀਂ ਪ੍ਰੋਗਰਾਮ ਨੂੰ ਇਹਨਾਂ ਨੂੰ ਅਲੱਗ ਥਲੱਗ ਜਿਹਾ ਕਰ ਦਈਏ, ਇਹਨਾਂ ਦੇ ਵਿੱਚ ਫੁੱਟ ਪਾ ਦਈਏ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਾਫੀ ਕੁਝ ਹੋ ਰਿਹਾ। ਅਸੀਂ ਉਸ ਗੱਲ ਤੋਂ ਵੀ ਬਚ ਕੇ ਰਹਿਣਾ। ਜਿਹੜੇ ਸਾਡੇ ਸਾਡੀ ਲੀਡ ਕਰ ਰਹੇ ਪ੍ਰੋ ਆਗੂ, ਅਸੀਂ ਸਿਰਫ ਉਹਨਾਂ ਦੀਆਂ ਗੱਲਾਂ 'ਤੇ ਹੀ ਫੋਕਸ ਰੱਖਣਾ, ਹੋਰ ਅਸੀਂ ਸੱਜੇ ਖੱਬੇ ਦੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਦੇਣਾ। ਆਪਣੀ ਆਪਣੀ ਡਫਲੀ 'ਤੇ ਆਪਣੇ ਆਪਣੇ ਰਾਗ ਗਾਉਣ ਤੋਂ ਗੁਰੇਜ਼ ਕਰਨਾ। ਸਾਥੀਓ, ਇੱਕ ਮੈਂ ਜ਼ਰੂਰ ਬੇਨਤੀ ਕਰਨੀ ਆ ਕਿ ਹੁੱਲੜਬਾਜੀ ਅਤੇ ਨਾਅਰੇਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ। ਅਸੀਂ ਪਹਿਲਾਂ ਹੀ ਕਾਫੀ ਨੁਕਸਾਨ ਝੱਲ ਚੁੱਕੇ ਹਾਂ, ਬਹੁਤ ਕੀਮਤੀ ਜਾਨਾਂ ਸਾਡੇ ਸਾਥੀ ਸਾਡੇ ਵਿੱਚ ਨਹੀਂ ਰਹੇ। ਸਾਥੀਓ, ਜ਼ਿੰਦਗੀ ਆ ਤਾਂ ਸੰਘਰਸ਼ ਵਾ। ਜੇ ਅਸੀਂ ਉੱਥੇ ਹੁੱਲੜਬਾਜੀ ਜਾਂ ਕੋਈ ਹੋਰ ਕੀਤੀ, ਸਾਡੇ ਗੁਰੂਆਂ ਦਾ ਸਿਧਾਂਤ ਵਾ, ਅਸੀਂ ਉਸ ਸਿਧਾਂਤ 'ਤੇ ਪਹਿਰਾ ਦੇਣਾ। ਜਵੇ ਵਾਣ ਲਾਗਿਓ, ਹੁਣ ਵਾਣ ਲੱਗ ਚੁੱਕਾ ਆ, ਪਰ ਉਹ ਜਿਹੜਾ ਉਹ ਜਿਹੜਾ ਰੋਸ ਵਾ ਸਾਡਾ, ਉਹ ਜਿਹੜਾ ਰੋਸ ਵਾ, ਉਹ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਦੇਣਾ, ਕਿਉਂਕਿ ਸਾਡਾ ਸਿਧਾਂਤ ਰਿਹਾ। ਪੰਜਵੇਂ ਪਾਤਸ਼ਾਹ ਨੇ ਬਹੁਤ ਵਧੀਆ ਤਰੀਕੇ ਨਾਲ ਤੱਤੀ ਤਵੀ ਤੱਤੀ ਲੋਅ 'ਤੇ ਬੈਠ ਕੇ ਵੀ ਇਹ ਕਿਹਾ ਸੀ ਕਿ ਸਬਰ, ਉਹਨਾਂ ਨੇ ਸਬਰ ਸੰਤੋਖ ਉਹਨੂੰ ਪ੍ਰੈਫਰੈਂਸ ਦਿੱਤੀ ਸੀ। ਇਸ ਕਰਕੇ ਸਾਡਾ ਵੀ ਮਿਸ਼ਨ ਜਿਹੜਾ ਆ, ਸਰਕਾਰ ਨੇ ਬਹੁਤ ਤਕੜਾ ਜ਼ਬਰ ਵਾ ਇਹ ਇਹ ਸਾਡੇ 'ਤੇ ਜਿਹੜੇ ਤਿੰਨ ਕਾਲੇ ਕਾਨੂੰਨ ਡੈਥ ਵਾਰੰਟ ਇਹ ਸਾਡੇ 'ਤੇ ਥੋਪੇ ਆ, ਉਹ ਅਸੀਂ ਵਾਪਸ ਸਬਰ ਨਾਲ, ਜਿਸ ਤਰ੍ਹਾਂ ਸਾਡੀਆਂ ਜਥੇਬੰਦੀਆਂ, ਕਿਸਾਨ ਆਗੂ ਜਥੇਬੰਦੀਆਂ ਬਹੁਤ ਵਧੀਆ ਲੀਡ ਕਰ ਰਹੇ ਆ, ਉਹ ਅਸੀਂ ਉਹਨਾਂ ਦੇ ਇਨ ਬਿਨ ਹਦਾਇਤਾਂ 'ਤੇ, ਉਹਨਾਂ ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਗਰਾਮ ਹੋਊਗਾ, ਅਸੀਂ ਉਹਦੇ ਹਿਸਾਬ ਨਾਲ ਇਹ ਵਧੀਆ ਤਰੀਕੇ ਦੇ ਨਾਲ ਆਪਾਂ ਪ੍ਰੋਗਰਾਮ ਨੂੰ, ਐਜੀਟੇਸ਼ਨ ਨੂੰ ਅੱਗੇ ਲੈ ਕੇ ਜਾਣਾ। ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ, ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਟਰੈਕਟਰ ਪਰੇਡ ਵਿੱਚ ਸਾਰੇ ਜਣੇ ਗੁਰੂ ਮਹਾਰਾਜ ਦਾ ਜਾਪ ਕਰਦੇ, ਸਬਰ ਦਾ ਸਬਰ ਦੇ ਵਿੱਚ ਰਹਿ ਕੇ ਉੱਥੇ ਐਜੀਟੇਸ਼ਨ ਦੇ ਵਿੱਚ ਆਪਾਂ ਜਿਸ ਤਰ੍ਹਾਂ ਦਾ ਵੀ ਉਹਨਾਂ ਦਾ ਪ੍ਰੋਗਰਾਮ ਹੋਵੇਗਾ, ਅਸੀਂ ਉਹ ਪ੍ਰੋਗਰਾਮ ਦਾ ਹਿੱਸਾ ਬਣਨਾ। ਸਾਥੀਓ, ਇੱਕ ਗੱਲ ਜ਼ਰੂਰ ਯਾਦ ਰੱਖਣੀ, ਇਕੱਠ ਲੋਹੇ ਦੀ ਲੱਠ, ਯੂਨੀਅਨ is strength. ਇਕੱਠ ਵਰਗੀ, ਜੇ ਇਕੱਠੇ ਹੋਵਾਂਗੇ ਤਾਂ ਸਾਨੂੰ ਕੋਈ ਤੋੜ ਨਹੀਂ ਸਕਦਾ। ਜੇ ਅਸੀਂ ਆਪਣੇ ਆਪਣੇ ਰਾਗ ਆਪਣੇ ਆਪਣੇ ਕੋਲ ਲਾਪੇ ਕਰਨ, ਉਹ ਸਾਨੂੰ ਜ਼ਰੂਰ ਖਰੀਦੂਗੇ ਜਾਂ ਸਾਡੇ ਵਿੱਚ ਫੁੱਟ ਪਾ ਕੇ ਸਾਨੂੰ ਅਲੱਗ-ਅਲੱਗ ਕਰੂਗੇ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ। ਇੱਕ ਗੱਲ ਅਖੀਰ ਦੇ ਵਿੱਚ ਕਹਿਣੀ ਆ ਸਾਥੀਓ, ਜਿੱਤ ਜਿਹੜੀ ਆ ਯਕੀਨੀ ਆ, ਜਿੱਤ ਲਾਗੇ ਆ। ਉਹਨਾਂ ਦੇ ਆਗੂ ਜਿਹੜੇ ਸਰਕਾਰ ਦੇ ਹਮਾਇਤੀ ਆਗੂ ਆ, ਉਹ ਬੌਖਲਾਹਟ ਦੇ ਵਿੱਚ ਆ ਕੇ ਤਰ੍ਹਾਂ ਤਰ੍ਹਾਂ ਦੇ ਉਹ ਬਿਆਨ ਦੇ ਰਹੇ ਆ। ਸਾਰੀ ਦੁਨੀਆ ਦੀਆਂ ਨਜ਼ਰਾਂ, ਸਾਰੇ ਵਰਲਡ ਦੀਆਂ ਨਜ਼ਰਾਂ ਤੁਹਾਡੇ ਅਤੇ ਸਾਡੇ ਐਜੀਟੇਸ਼ਨ 'ਤੇ ਲੱਗੀਆਂ ਆ। ਸਾਰੀ ਦੁਨੀਆ ਨੂੰ ਆਸ ਵਾ ਕਿ ਜਿਸ ਤਰ੍ਹਾਂ ਪ੍ਰੋਗਰਾਮ ਇਹ ਛਪੰਜਵੇਂ ਸਤਵੰਜਵੇਂ ਦਿਨ 'ਚ ਵਧੀਆ ਤਰੀਕੇ ਨਾਲ ਅੱਗੇ ਜਾ ਰਿਹਾ, ਅਸੀਂ ਜ਼ਰੂਰ ਮਿਸ਼ਨ ਦੀ ਪ੍ਰਾਪਤੀ 'ਤੇ ਪੁੱਜ ਕੇ ਰਹਾਂਗੇ, ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ। ਸਾਰਿਆਂ ਨੂੰ ਬੇਨਤੀ ਆ, ਹੁੱਲੜਬਾਜੀ ਅਤੇ ਨਾਅਰੇਬਾਜ਼ੀ ਤੋਂ ਗੁਰੇਜ਼ ਕਰਨਾ। ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਸਾਰੇ ਜਣੇ ਦਿੱਲੀ ਪੁੱਜਣ ਦੀ ਕਿਰਪਾਲਤਾ ਕਰਨੀ। ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਉਹ 'ਤੇ ਇਨ ਬਿਨ ਪਹਿਰਾ ਦੇਣਾ, ਪਹਿਰਾ ਦੇ ਕੇ ਹੀ ਅਸੀਂ ਮਿਸ਼ਨ ਦੀ ਪ੍ਰਾਪਤੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।